ਵੀਡੀਓ ਰਾਤ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਅੱਜ ਆਪਾਂ ਆਏ ਹਾਂ।
ਇੱਥੇ ਰੱਖ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾਂ, ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਗਾਂ ਵੀ ਸੂਈ ਸਵਾਈ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਜੀ।
ਚਲੋ ਠੀਕ ਠਾਕ ਚਾਹੀਦਾ।
ਤੇ ਨਾਮ ਦੱਸ ਦੇ ਕਰੀ ਆਪਣਾ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9056827752।
ਠੀਕ ਹੈ, ਤੇ ਪਹਿਲਾਂ ਗਾਂ ਹੀ ਵਿਖਾ ਦਈਏ।
ਹਾਂਜੀ, ਗਾਂ ਖਾ ਲੈਣੇ।
ਥਣ ਵੀ ਇਹਦੇ ਕਰੀ ਲਾਗੇ ਤੇ ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਹੈ।
ਖੋਲ
ਹਾਂ, ਬੈਣੀ ਵਾਲੇ ਪਾਸੇ ਦੇ ਵੀ ਥਣ ਇੱਕ ਵਾਰੀ ਦੇਖ ਸਕਦੇ ਜੀ ਲਾਗੇ ਤਾਂ। ਥਣ ਵੀਰ ਜੀ ਓਕੇ ਆ?
ਵੀਰ ਜੀ, ਅਗਲੇ ਥਣ 'ਚ ਥੋੜੀਆਂ ਕੁ ਧਾਰਾਂ ਘੱਟ ਜੇ।
ਅੱਛਾ,
ਸੂਈ ਨੂੰ ਇਹਨੂੰ 8-10 ਦਿਨ ਹੋ ਗਏ, ਮਗਰ ਵੱਛਾ ਜੇ। ਦੁੱਧ ਵੀਰ ਜੀ 11-12 ਕਿਲੋ ਹੋਣਾ ਆ।
ਠੀਕ ਆ,
10 ਕਿਲੋ ਦੀ ਇੱਟ ਵਰਗੀ ਗਰੰਟੀ ਹੋਊਗੀ, ਹੋਣ ਵਾਲੀ ਆ।
ਠੀਕ ਹੈ, ਠੀਕ ਆ।
ਹਾਂਜੀ।
ਤਿੰਨ ਥਣ ਓਕੇ ਪੂਰੇ?
ਨਹੀਂ, ਚਾਰੇ ਓਕੇ ਆ, ਉਹ 'ਚ ਥੋੜੀਆਂ ਕੁ ਧਾਰਾਂ ਘੱਟ ਹੈਗੀਆਂ ਆ, ਉਹ 5-7 10 ਧਾਰਾਂ ਦਾ ਫਰਕ ਹੋਊਗਾ, ਜ਼ਿਆਦਾ ਨਹੀਂ।
ਠੀਕ ਆ, ਠੀਕ ਆ, ਠੀਕ ਹੈ। ਤੇ ਹੁਣ ਪੱਕਾ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਤੇ ਵੀਰ ਜੀ 11-12 ਕਿਲੋ, 10 ਕਿਲੋ ਕਰਕੇ ਦੇਵਾਂਗੇ।
ਤੇ ਹੋਰ ਵਧੂਗੀ ਦੁੱਧੋਂ ਜੀ?
ਦੁੱਧ ਵੀਰ ਜੀ ਵਧੂਗੀ, ਜੇ ਮੈਲਾ ਮੂਲਾ ਮਾਰਿਆ ਤੇ ਦੁੱਧ ਵਧੂਗੀ।
ਕਿੰਨਾ ਕੁ ਕਰ ਜੂਗੀ?
ਦੁੱਧ ਵੀਰ ਜੀ 13-14 ਕਿਲੋ ਚਵਾਊਗੀ, ਕਿੱਦਾਂ ਦੀ ਵੈੜ ਆ।
ਤੇ ਮੁੱਲ?
ਦੂਜਾ ਸੂਆ ਵੈੜ ਦਾ ਮੁੱਲ ਇਹਦਾ ਵੀਰ ਜੀ 30,000।
30,000 ਹੈ।
ਹਾਂਜੀ, ਕਰ ਦਾਂਗੇ ਜਿੰਨੀ ਕਹੋਗੇ।
ਵਿੱਚੋਂ ਕਰ ਦਈਏ ਛੋਟ ਛਾੜ? ਕਿੰਨੀ ਕਰ ਦਈਏ? ਕਰ ਦੋ ਖੁੱਲੀ ਫਿਰ।
27,000 ਦੀ ਦੇ ਦਾਂਗੇ।
ਦੋ ਹੋਰ ਛੱਡ ਦਈਏ ਫਿਰ, ਪੰਜੀ ਦੀ ਜਾਣ ਦੋ ਫਿਰ।
ਪੰਜੀ ਦੀ ਹਾਂ ਨਾ ਹੀ ਦੇਵਾਂਗੇ ਵੀਰ ਜੀ, ਦੁੱਧ 10 ਕਿਲੋ ਕੋਈ ਚੋਗੇ ਖੜੇ ਚੋਗੇ ਦੇਵਾਂਗੇ, ਇੱਕ ਨੰਬਰ ਚਵਾਈ ਹੋਊਗੀ।
ਮੌਕੇ ਤੇ 10 ਲੀਟਰ ਜਿਹੜਾ ਬਿਲਕੁਲ ਚਵਾ ਕੇ ਦੋਗੇ। ਤੇ ਆਹ ਬੱਚਾ ਜਿਹੜਾ ਇਹਦਾ ਤਾਜ਼ਾ ਹੀ ਆ ਬੱਚਾ ਜਿਹੜਾ ਅਜੇ।
ਆਹ ਵੱਛਾ ਜੀ। ਹਾਂਜੀ, ਤਾਂ ਬੰਦਾ ਲੈਣਾ।
ਠੀਕ ਆ। ਤੇ ਹੁਣ ਆ ਗਈ ਝੋਟੀ ਆਪਣੇ ਕੋਲ।
ਇਹ ਪਹਿਲਣ ਕੱਟੀ ਸੂਈ ਜੇ।
ਚਿਹਰੇ ਤੋਂ ਦੇਖ ਸਕਦੇ ਕਾਫੀ ਸੋਹਣੀ ਆ ਤੇ ਥਣ ਤੇ ਦੇਖ ਸਕਦੇ ਆਪਾਂ ਲਾਗੇ ਦਾ।
ਉਹ ਬੱਚਾ ਠੀਕ ਆ, ਉਹ ਕਟਾ ਕਟੀ ਕਟਾ। ਇਹਦੇ ਵੀਰ ਜੀ ਪਰਸੋਂ ਦੀ ਸੂਈ ਜੇ, 10 ਕਿਲੋ ਦਾ ਸਟਾਰਟਿੰਗ ਬੋਲਾ ਹੀ ਹੋਊਗਾ, ਬਾਕੀ ਇਹ ਬੱਚਾ ਲਾ ਕੇ ਵਿਖਾਉਂਦੇ, ਕੋਈ ਔਲ ਦਾ ਨਾਂ ਨਹੀਂ ਆ।
ਕਿੰਨਾ ਚਿਰ ਹੋ ਗਿਆ ਉਹ ਵੀਰ ਜੀ ਨੂੰ ਸੂਈ ਨੂੰ? ਠੀਕ ਹੈ, ਠੀਕ ਆ।
ਹਾਂਜੀ, ਦੁੱਧ ਵੀਰ ਜੀ 12-13 ਕਿਲੋ ਝੋਟੀ ਪਹਿਲਾਂ ਹੀ ਚਵਾਊਗੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਆ? ਠੀਕ ਹੈ ਜੀ।
10 ਕਿਲੋ ਹੁਣ ਖੁੱਲਾ ਡੋਲਾ ਹੋਊਗਾ। ਵੇਖੋ ਸਿੰਗੀ ਕਿੱਦਾਂ ਦੀ ਝੋਟੀ ਨੂੰ ਲੱਗੀ ਆ।
ਆਹ ਬੱਚਾ ਵਾ, ਤਾਜ਼ਾ ਹੀ ਆ ਬੱਚਾ ਜਿਹੜਾ ਅਜੇ, ਨਾੜ ਵੀ ਨਾਲ ਤਾਜ਼ਾ ਹੀ ਆ ਜਿਹੜਾ ਅਜੇ।
ਤਾਜੀ ਸੂਈ ਜੀ, ਇਹ ਤਾਜੀ ਸੂਈ ਜੀ, ਬਾਕੀ ਕੋਈ ਔਲ ਦਾ ਨਾਂ ਨਹੀਂ ਝੋਟੀ ਨੂੰ।
ਮਗਰ ਇਹਦੇ ਕੱਟਾ ਹੈ।
ਵੀਰ ਜੀ ਦੋਵਾਂ ਦੇ ਮਗਰ ਕੱਟੀਆਂ
ਬਾਕੀ ਦੋਵਾਂ ਦੇ ਮਗਰ ਕੱਟੀਆਂ।
ਵੇਖੋ ਥਣ ਕੱਢਦੀ,
ਪਸਮ ਕੇ ਥਣ ਜਿਹੜਾ ਪੂਰਾ ਵਧੀਆ ਤਿਆਰ ਕਰਦੀ।
ਨੋਕ ਵਾਲਾ ਥਣ ਲੱਗਾ ਝੋਟੀ ਨੂੰ।
ਚਵਾ ਇਹਦਾ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ ਤੇ ਫਿਰ ਤੋੜ ਕੇ ਤੁਹਾਨੂੰ ਦਿਖਾਉਂਦੇ ਆ। ਦਿਖਾ ਦਈਏ ਵੀਰ ਜੀ ਚਵਾ ਫਿਰ ਇਹਦਾ।
ਮੋਟਰ ਹੀ ਲੱਗੀ ਹੈ ਝੋਟੀ ਨੂੰ ਤੇ।
ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਵੀਰ ਜੀ। ਬਾਕੀ ਇਹਨਾਂ ਦਿਨਾਂ 'ਚ ਮੱਖੀ ਮੁੱਖੀ ਵੀ ਕਾਫੀ ਹੁੰਦੀ ਹੈ।
10 ਜਾਣੇ ਵੀਰ ਜੀ ਝੋਟੀ ਥੱਲੇ ਉੱਠ ਉੱਠ ਕੇ ਬਹਿਣ, ਕੋਈ ਲੈ ਦੇ ਜਾਂਦੇ ਆ ਬੱਚਾ ਛੱਡ ਕੇ ਚੋਲੇ ਨਾ ਮਿਲੂਗੀ ਤੇ ਝੋਟੀ ਉਸਲੇ ਵਾਪਸ ਲੈ ਆਵਾਂਗੇ।
ਠੀਕ ਹੈ, ਠੀਕ ਹੈ।
ਭਾਵੇਂ
ਚਲੋ ਲਿਆ ਖੋਲੋ ਹਾਂ, ਫਿਰ ਤੋੜ ਦਈਏ।
ਵੇਖੋ ਚਵਾਈ ਕਿਹੜੇ ਝੋਟੀ ਦੀ ਨਾ ਖੋਲ
ਠੀਕ ਹੈ ਜੀ, ਤੋੜ ਦੋ ਵੀਰ ਜੀ ਇੱਕ ਵਾਰੀ। ਬਾਕੀ ਛੋਟਾ ਸਿੰਗ ਹੈ ਇਹਦਾ ਤੇ ਥੱਲਿਓਂ ਵੀ ਕਾਫੀ ਸਫਾਈ ਜਿਹਾ, ਅਜੇ ਸੂਈ ਤਾਜੀ ਆ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਚਾਖ ਕੇ ਲੈ ਜੇ।
ਚਾਹ ਪਾਣੀ ਦਾ
ਤੇ ਕਿੰਨਾ ਵੀਰ ਜੀ ਰੱਖਣਾ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੇ ਵੀਰ ਜੀ ਦਾ ਲੱਖ ਰੁਪਈਆ ਜੀ।
ਅੱਛਾ,
ਦੁੱਧ ਵੀਰ ਜੀ ਬੋਲਾ ਹੀ ਹੋਊਗਾ 10-11 ਕਿਲੋ ਝੋਟੀ ਥੱਲੇ, ਕੋਈ ਚੋ ਕੇ ਤਸੱਲੀ ਕਰਕੇ ਖੜੇ, ਕਿਤੇ ਆਉਣ ਝੋਟੀ ਕਰ ਜੇ ਕਿਰਾਏ ਸਮੇਤ ਰੁਪਈਏ ਮੋੜਾਂਗੇ, ਆਨਲਾਈਨ ਮੰਗਾਏਗਾ ਤੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ
ਦੁੱਧ ਵੀਰ ਜੀ ਐਵੇਂ ਕਹਿ ਦਈਏ 15 ਕਿਲੋ, 15 ਨਹੀਂ 12-13 ਕਿਲੋ ਝੋਟੀ ਦੁੱਧ ਚਵਾ ਦੇ ਬਹੁਤ ਹੈ ਪਹਿਲਾਂ ਨਾਲ ਦਿਨਾਂ 'ਚ।
ਤੇ ਮੁੱਲ
ਮੁੱਲ ਇਹਦਾ ਲੱਖ ਜੀ, ਜਿੰਨੀ ਕਹੋਗੇ ਕਰ ਦਿੰਦੇ ਆ।
ਵਿੱਚੋਂ ਛੋਟ ਖੁੱਲੀ ਕਰੀਏ ਛੋਟ,
5 ਕਰ ਦਈਏ,
ਵੇਖ ਲਓ ਤੁਹਾਡੀ ਮਰਜ਼ੀ ਆ।
90,000 ਦੀ ਵੀਰ ਜੀ ਝੋਟੀ ਦੇਵਾਂਗੇ।
ਅੱਛਾ, 90,000 ਦੀ ਦੇ ਦਿਓ।
ਇਹ ਵਾਰੀਆਂ ਲਾਉਣ ਨੂੰ ਆਪਾਂ ਦੋ ਹੋਰ ਛੱਡ ਦਿੰਦੇ ਆ, ਇੱਕੋ ਵਾਰੀ 90,000 ਦੀ ਝੋਟੀ ਦੇਵਾਂਗੇ।
ਠੀਕ ਹੈ ਜੀ,
ਬਾਕੀ ਝੋਟੀ 1.25 ਲੱਖ ਦੀ ਆ ਜਿਹਦਾ ਜਵਾਬ ਸਮਾਜ ਝੋਟੀ ਨੂੰ।
ਠੀਕ ਹੈ ਜੀ।
ਬਾਕੀ ਕੋਈ ਚੋਗੇ ਇੱਕ ਅਗਲੇ ਇੱਕ ਬੰਨੇ ਫੇਰ ਥਣ ਵਿਖਾਓ, ਅਗਲੇ ਬੰਨੇ ਕਿੱਦਾਂ ਦਾ ਥਣ ਲੱਗਾ ਝੋਟੀ ਥਣ ਲੱਗਾ ਝੋਟੀ ਨੂੰ।
ਆਹ ਦੇਖ ਸਕਦੇ ਥਣ ਜਿਹੜਾ ਚੰਗਾ ਲੱਗਾ ਇਹਦੇ ਕੋਲ। ਲਿਆਓ ਹੁਣ ਆਹ 2 ਨੰਬਰ ਵਾਲੀ ਮੱਝ ਵੀ ਤੋਰ ਦਿਓ ਇੱਕ ਵਾਰੀ।
ਇਹਦਾ ਕਿੰਨਵਾਂ ਸੂਆ ਜੇ ਵੀਰ ਜੀ?
ਇਹ ਵੀਰ ਜੀ ਦੂਜਾ ਸੂਆ ਸੂਈ ਜੀ, ਮਗਰ ਕੱਟੀ ਜਿਹਦੇ, ਇਹਦੇ ਮਗਰ ਕੱਟੀ ਜੀ।
ਤੇ ਇਹਦੇ ਮਗਰ ਕੱਟੀ ਆ। ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਇਹਦੇ ਕੋਲ 12 ਕਿਲੋ ਦੁੱਧ ਚੋ ਕੇ ਦਵਾਂਗੇ ਕੰਡੇ ਦਾ।
ਤਿਆਰ ਬਿਲਕੁਲ।
ਹਾਂਜੀ, ਦੁੱਧ ਵੀਰ ਜੀ ਜੇ ਚਲੋ ਭਾਰ ਭੂਰ ਹੁਣ ਮੌਸਮ ਬਦਲ ਗਿਆ, ਨਹੀਂ ਸਿਆਲ ਹੁੰਦਾ ਵਿੱਚ 15 ਕਿਲੋ ਝੋਟੀ ਦੁੱਧ ਦੇਣਾ।
ਠੀਕ ਹੈ, ਠੀਕ ਹੈ ਜੀ,
ਹੁਣ ਵੀ ਦੁੱਧ ਇਹ 13-14 ਕਿਲੋ ਕਰੂਗੀ।
ਠੀਕ ਹੈ ਜੀ।
ਵੱਡੀ ਝੋਟੀ ਵੇਖੋ ਕਿੱਡੀ ਹੈ।
ਬਾਕੀ ਪੂਰੇ ਭਾਰੇ ਪੱਲੇ ਦੀ ਆ ਜਿਹੜੀ।
ਆਹ ਉਹ ਵੇਖੋ ਕਿੰਨੀਆਂ ਸਫਾਈਆਂ,
ਦੁੱਧ ਜਿਹੜਾ 12 ਲੀਟਰ ਕਹਿੰਦੇ ਕਿ ਇਹਦੇ ਕੋਲ ਮੌਕੇ ਤੇ ਹੈਗਾ ਵਾ,
ਮਗਰ ਕੱਟੀ ਏ,
ਤੇ ਮਗਰ ਵੀ ਇਹਦੇ ਕੱਟੀ ਆ। ਕੋਈ ਵੀਰ ਆਪਣਾ ਦੋ ਟਾਈਮ ਚੋ ਕੇ ਲੈ ਜੇ।
ਤਸੱਲੀ ਕਰਕੇ ਖੜੇ।
ਹਾਂ, ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਤੋਂ
ਇਹਦਾ ਵੀਰ ਜੀ ਬੱਚਾ ਛੱਡ ਕੇ ਚਵਾਈ ਕਰਾ ਕੇ ਵਿਖਾਉਂਦੇ ਆ,
ਦਿਖਾ ਦੋ ਫਿਰ ਇਹਦਾ ਵੀ ਚਵਾ।
ਦਿਖਾਉਂਦੇ ਆ।
ਛੱਡੋ ਬੱਚਾ।
ਬੱਚਾ ਖੋਲ ਕੇ ਲਿਆਓ ਤੂੰ। ਆਹ ਬੱਚਾ ਜੀ, ਆਹ ਬੱਚਾ ਜੀ।
ਆਹ ਕੱਟੀ ਆ, ਕੱਟੀ ਇਹ ਵੀ ਤਾਜੀ ਆ, ਬਹੁਤੇ ਦਿਨ ਨਹੀਂ ਹੋਏ ਇਹਨੂੰ ਵੀ ਸੂਈ ਨੂੰ।
ਇਹ ਝੋਟੀ ਵੀਰ ਜੀ ਰਾਜਸਥਾਨ ਦੀ ਹੈ, ਲਈ ਲਈ ਇਧਰੋਂ ਬੰਦੇ ਉਧਰੋਂ ਲਿਆਏ।
ਠੀਕ ਆ, ਬੰਨਾ ਵੀ ਜੀ ਬੱਚਾ ਫਿਰ ਦਿਖਾਈਏ ਇਹਦਾ ਵੀ ਚਵਾ ਆਪਾਂ।
ਔਰ ਬੰਨ ਹੋਏ
ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੋਂ ਦਿਖਾ ਦੋ ਵੀਰ ਜੀ ਚਵਾ।
ਪਿਛਲੇ ਬੰਨੇ ਵਿਖਾਓ ਭਾਈ,
ਬਾਕੀ ਚਵਾ ਜਿਹੜਾ ਕਾਫੀ ਵਧੀਆ ਲੱਗਾ ਇਹਦਾ ਵੀ, ਪੂਰੀ ਮੋਟੀ ਧਾਰ ਆ।
ਗਾੜੀ ਬੜੀ ਮਈ ਦੀ, 2 ਕਿਲੋ ਤੇ ਵੀਰ ਜੀ ਗਾੜ ਦੇ ਗਾੜ ਵਿਖਾਓ।
ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ ਵੀਰ ਜੀ। ਚਵਾ ਹੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇੱਕ ਵਾਰੀ, ਜਿਹੜਾ ਚਵਾ ਦਾ ਪਤਾ ਲੱਗ ਜਾਂਦਾ ਚੰਗੀ ਤਰ੍ਹਾਂ।
ਬਾਕੀ ਹੈਗੀ ਵੀ ਠੰਡੀ ਧੀਰੀ ਆ ਤੇ ਮਗਰ ਵੀ ਇਹਦੇ ਕੱਟੀ ਆ।
ਜਾਂ ਕਰੋ ਦੂਜੀ ਬਾਲੀ ਫੜ ਕੇ ਨਹੀਂ ਕਰੋ। ਟਾਈਮੋ ਟਾਈਮ ਵੀਰ ਜੀ ਕੋਈ ਚੋਏ ਦੋ ਡੰਗ ਸਾਡੇ ਘਰ ਮਈ।
ਇਹ ਕੋਈ ਆਪਣੀ ਦੋ ਟਾਈਮ ਚੋ ਕੇ ਖੜੇ, ਇਹਦੇ ਆਪਾਂ ਉਸ ਤਰ੍ਹਾਂ ਤੁਹਾਨੂੰ ਚਵਾ ਹੀ ਦਿਖਾਉਂਦੇ, ਕੋਈ ਮਿਲਕਿੰਗ ਨਹੀਂ ਤੁਹਾਨੂੰ ਕਰਾਉਂਦੇ, ਉਸ ਤਰ੍ਹਾਂ ਹੀ ਬਸ ਚਵਾ ਹੀ ਤੁਹਾਨੂੰ ਦਿਖਾਉਂਦੇ ਆ।
ਆ ਖਾ ਲਓ।
ਵੀਰ ਜੀ ਮੱਝ ਨੂੰ ਛੇੜਿਆ ਥੋੜਾ ਉੱਧਰ, ਉਹ ਦਈ ਤੰਗ ਕਰਨ ਇਹਨੂੰ।
ਪਰਲੀ ਮਹੀਂ ਖੜੀ ਹੋਈ ਹੋਈ।
ਖੁੱਲੀ ਆ ਮੱਝ ਉਹ ਵੀ ਜਿਹੜੀ। ਬਾਕੀ ਕਈਆਂ ਮੱਝਾਂ ਨੂੰ ਚੋਣ ਲੱਗਿਆ ਹੁੰਦਾ ਕਿ ਲਾਗੇ ਕੋਈ ਮੱਝ ਨਾ ਹੋਵੇ, ਤੇ ਬਾਕੀ ਉਸ ਪੱਖੋਂ ਇਹ ਵੀ ਠੰਡੀ ਧੀਰੀ ਆ।
ਬਹੁਤ ਚੰਗੀ ਵੀਰ ਜੀ, ਜਿਹੜਾ ਮਰਜ਼ੀ ਚੋ ਸਕਦਾ ਇਹਨੂੰ।
ਠੀਕ ਹੈ ਜੀ।
ਭਾਵੇਂ 10 ਜਣੇ ਉੱਠ ਉੱਠ ਮੇਰੀ ਮਈਆਂ ਥੱਲੇ ਬਹਿਣ।
ਠੀਕ ਆ।
ਤਿੰਨੇ ਮਈਆਂ ਬੱਚਿਆਂ ਨਾਲ ਮਿਲਣਗੀਆਂ, ਭਾਵੇਂ 10 ਜਣੇ ਬਹਿ ਉੱਠ ਉੱਠ ਬਹਿਣ।
ਠੀਕ ਆ।
ਸੂਈਆਂ ਇਹਦੇ ਥਣ ਚ ਬਾਅਦ ਘੱਟ ਨਿਕਲੇ ਵਾਪਸ ਲਾਵਾਂਗੇ ਮੈਂ। ਛੱਡ ਦੇ ਬੱਚਾ, ਆਹ ਵਿਖਾ ਦੋ ਦੁੱਧ।
ਹਾਂ, ਦੇਖ ਸਕਦੇ ਹੋ।
ਹਾਂ, ਛੱਡ ਦੇ ਤਾਂ ਚੱਲ ਜਾਂਦੇ ਬੱਚਾ।
ਤੇ ਇਹਦਾ ਮੁੱਲ ਕਿੰਨਾ ਰੱਖਣਾ ਵੀਰ ਜੀ ਫਿਰ?
ਮੁੱਲ ਤੇ ਵੀਰ ਜੀ ਜਿੱਦਾਂ ਦਾ ਜਵਾਬ ਸਮਾ ਮਹੀਂ ਨੂੰ ਦੁੱਧ ਆ, ਮੁੱਲ ਤੇ ਭਾਵੇਂ ਤਾਂ 1.25 ਲੱਖ ਲੱਖ ਵੀ ਕਰ ਲਈਏ, ਮੁੱਲ ਇਹਦਾ 95,000।
ਹਾਂਜੀ। ਹਾਂਜੀ। 95,000 ਆ।
ਹਾਂਜੀ, 90,000 ਦੀ ਮਹੀਂ ਦੇਵਾਂਗੇ।
ਵਿੱਚੋਂ ਕਰਨੀ ਛੋਟ ਛਾੜ? ਅੱਛਾ, 90 ਦੀ ਦੇ ਦੇਣੀ।
12 ਕਿਲੋ ਤੋਂ ਤਾਂ ਦੁੱਧ ਹੋਊਗਾ, ਪਰ 12 ਕਿਲੋ ਕਰਕੇ ਦੇਣੀ ਆ।
90 ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਇਹ ਲੈ।
ਭਾਵੇਂ ਆ ਲੈ ਜੇ, ਬਾਕੀ ਮਹੀਆਂ ਸਾਂਭੂਗਾ ਉਹ ਵੀ ਝੋਟੀ ਦੁੱਧ ਨੂੰ ਚੰਗੀ ਤੇ ਇਹ ਵੀ ਮਹੀਂ ਜਦੋਂ ਝੋਟੀ ਚੰਗੀ ਦੁੱਧ ਨੂੰ ਚੰਗੀ ਹੈ।
ਬਾਕੀ ਇਹ ਕਿ ਸੂਈਆਂ ਸਵਾਈਆਂ ਆਪਣੀਆਂ।
ਹਾਂ, ਅੰਦਰ ਫੜਾਇਆ ਕਰ।
ਹੁਣ ਇੱਕ ਆ ਤਾਜੀ ਸੂਈ ਆ, ਇਹ ਵੀ ਤੋਰ ਦੇ ਕਰੀ ਨੂੰ।
ਇਹ ਵੀਰ ਜੀ ਰਾਤ ਦੀ ਸੂਈ ਏ, ਇਹਦੇ ਮਗਰ ਵੀ ਕੱਟੀ ਏ। ਇਹਦੇ ਕੋਲ ਬੋਲਾ ਹੀ 7-8 ਕਿਲੋ ਦੀ ਸਟਾਰਟਿੰਗ ਹੋਊਗਾ।
ਬਾਕੀ ਤਾਜੀ ਸੂਈ ਆ, ਪੁੜੇ ਵੀ ਇਹਦੇ ਉਤਰਾ ਹੀ ਦੇਖ ਸਕਦੇ ਜੀ।
ਕੱਟੀ ਹੈ ਮਗਰ ਇਹਦੇ।
ਤੇ ਇਹਦੇ ਮਗਰ ਵੀ ਕੱਟੀ ਹੈ ਜੀ।
ਵੱਡੀ ਮਹੀਂ ਆ, ਦੁੱਧ ਵੀਰ ਜੀ 12 ਕਿਲੋ ਵੀ ਚਵਾ ਜੂਗੀ। ਚਵਾ ਇੱਕ ਨੰਬਰ ਹੋਊਗਾ ਇਹਦਾ ਵੀ।
ਬਾਕੀ ਤਾਜੀ ਸੂਈ ਆ, ਥੋੜੀ ਲੱਪੇ ਜਿਹਾ।
ਘਰੇ ਆ। ਕੋਈ ਨਹੀਂ ਲੈ ਆਉਣਾ। ਕੋਈ ਲੈ ਆਉਣਾ।
ਥਣਾ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ। ਤੇ ਆ ਪੁੜਿਆਂ ਤੋਂ ਵੀ ਇੱਕ ਵਾਰੀ ਦੇਖ ਸਕਦੇ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਮਹੀਂ ਬਹੁਤ ਚੰਗੀ, 8 ਕਿਲੋ ਬੋਲਾ ਸਟਾਰਟਿੰਗ ਆ।
ਹਾਂਜੀ।
ਦੁੱਧ ਇਹਦਾ 12 ਕਿਲੋ ਹੀ ਦੇਣਾ ਆ।
ਠੀਕ ਆ।
ਸੱਜਰ ਮਹੀਆਂ ਦੇ ਨਾਲ ਤੁਹਾਨੂੰ ਪਤਾ ਔਖੀ ਲੱਭਦੀ ਆ।
ਹਾਂਜੀ।
ਮੁੱਲ ਇਹਦਾ ਵੀਰ ਜੀ 70,000।
ਅੱਛਾ, ਕਿੰਨੇ ਦੇ ਦਈਏ?
ਹਾਂਜੀ। ਦੋ ਛੱਡ ਦਾਂਗੇ। ਵੱਡੀ ਆ ਮਹੀਂ, ਚਲੋ ਭਾਅ ਨਾ ਮਿਲੇ ਮੁੱਲ ਭਾਅ ਨਾ ਮਹੀਂ ਤਾਂ 80,000 ਦੀ ਵੀ ਆ।
ਠੀਕ ਹੈ, ਚਲੋ ਮੌਕੇ ਤੇ ਹੋਰ ਮਾਨ ਕਰ ਦਿਓ।
ਹਾਂ ਨਾ ਵੀਰ ਜੀ, ਮਹੀਂ 65,000 ਦੀ ਦੇਣੀ ਆ।
ਅੱਛਾ, 65,000 ਦੀ ਦੇ ਦੇਣੀ ਹੈ।
ਦੇਣੀ, ਮਗਰ ਕੱਟੀ ਜੇ, ਰਾਤ ਦੀ ਸੂਈ ਜੇ।
ਠੀਕ ਹੈ ਜੀ।
ਚਵਾਈ ਇੱਕ ਨੰਬਰ ਹੋਊਗੀ, ਅਗਲੇ ਥਾਂ ਨਾਲ ਅਗਲਾ ਥਾਂ ਉਹ ਪਿਛਲੇ ਦਾ ਪਿਛਲਾ ਹੋਊਗਾ। ਤੇ ਜਿੱਦਾਂ ਮਹੀਆਂ ਨੂੰ ਲੱਗੀ ਚਵਾਈ, ਇਦਾਂ ਦੀ ਇਹਨੂੰ ਲੱਗੀ, ਕੋਈ ਭੂਰ ਛੱਟਾ ਨਾ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ ਜੀ।
ਖੋਲ ਦੇ ਜੀ ਦੋਨੋਂ।
ਪਸੰਦ ਹੋਵੇ ਤੇ ਲੈ ਜੇ, ਨਹੀਂ ਤਾਂ ਇੱਥੇ ਹੀ ਰਹਿੰਦੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।